ਕਵਰੋ ਹਾਰਪੁਰ ਜਲੰਧਰ ਮਾਰਕ ਤੇ ਪਿੰਦੇ ਪਿੰਡ ਪਿਪਲਾਵਾਲਾ ਤੋਂ ਹੈ ਜਿੱਥੇ ਕੀ 메ਨ ਸੜਕ ਤੇ ਹੀ ਮੌਜੂਦ ਇੱਕ ਨਿੱਜੀ ਹਸਪਤਾਲ ਦੇ ਪਿਛਲੇ ਪਾਸੇ ਖੜੀ ਇੱਕ ਨਵੀਂ ਨਕੋਰ ਪ੍ਰਾਈਵੇਟ ਐਮਬੂਲੈਂਸ ਬੀਤੀ ਦੇਰ ਰਾਤ ਅਗਧ ਦੇ ਲਪੇਟ ਚ ਆ ਜਾਣ ਕਾਰਨ ਸੜਕ ਸਵਾਹ ਹੋ ਗਈ ਜਿਸ ਕਾਰਨ ਮਾਲਕ ਦਾ 8 ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈ ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਅਜੀ ਕੀ ਨਾਮ ਹੈ ਭਾਜੀ ਸੁਖਦੇਵ ਸਿੰਘ ਮੇਰਾ ਨਾਮ ਹੈ ਭਾਜੀ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਭਾਜੀ ਪਿੰਡ ਅਦਮਲ ਗੜੀ ਹਰਿਆਣੇ ਦੇ ਨੇੜੇ ਠੀਕ ਆ ਜੀ ਇਹ ਕਿੱਥੇ ਜੋਬ ਕਰਦੇ ਹੋ ਮੈਂ ਭਾਜੀ ਇੱਥੇ ਨੋਵਾ ਹਸਪੀਟਲ ਵਿੱਚ ਪਿਛਲੇ 8 ਸਾਲ ਤੋਂ ਕਰਦਾ ਪਿਆ ਪੀ ਆਰਓ ਠੀਕ ਆ ਜੀ ਇਹ ਐਂਬੂਲੈਂਸ ਸਾਡੀ ਉਹਦੀ ਹਾਂਜੀ ਇਹ ਮੇਰੀ ਆਪਣੀ ਔਰ ਨੋਵਾ ਹਸਪੀਟਲ ਹੀ ਇਹ ਸਰਵਿਸ ਦੇ ਰਹੀ ਸੀ ਠੀਕ ਆ ਜੀ ਇਹ ਨੂੰ ਬੜੇ ਹੀ ਬੁਰੀ ਤਰੀਕੇ ਦੇ ਨਾਲ ਅਗਲੀ ਹੀ ਲਪੇਟ ਦੇ ਵਿੱਚ ਆਈ ਹੈ ਕਿੱਦਾਂ ਹੋਇਆ ਜੀ ਭਾਜੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਅਗ ਲੱਗੀ ਹੈ ਜਾਂ ਲਗਾਈ ਹੈ ਮੈਂ ਤਾਂ 7 ਵਜੇ ਇੱਥੇ ਗੱਡੀ ਖੜੀ ਕਰਕੇ ਪਿੱਛੇ ਚੱ ਕਿ ਗੱਡੀ ਨੂੰ ਅਗ ਲੱਗੀ ਹੋਈ ਜਾ ਕੇ ਦੇਖੋ ਫਿਰ ਮੈਂ ਇੱਥੇ ਆਇਆ ਜਦ ਨੂੰ ਆਂਡੀ ਗਵਾਡੀਆਂ ਨੇ ਜਾਂ ਸਾਡੇ ਨੋਵਾ ਹਸਪੀਟਲ ਦੇ ਸਟਾਫ ਨੇ ਅਗਨ ਬੁਝਾਤਾ ਸੀ ਫਿਰ ਆ ਕੇ ਦੇਖਿਆ ਕਿ ਕਾਫੀ ਨੁਕਸਾਨ ਹੋ ਗਿਆ ਗੱਡੀ ਮਤਲਬ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਵਿੱਚੋਂ ਮਤਲਬ ਖਤਮ ਹੀ ਹੋ ਗਈ ਇੱਕ ਸਾਹ ਦੀ ਕਿਹੜਾ ਮਾਡਲ ਹੈ ਗੱਡੀ ਇਹ ਪਾਜੀ 2023 ਇਹ 24 ਚ ਲਈ ਸੀ ਔਰ ਸਵਾ ਮਹੀਨਾ ਡੇਢ ਮਹੀਨਾ ਗੱਡੀ ਲਈ ਨਵਲੇ ਹੋਇਆ ਡੇਢ ਕਿ ਮਹੀਨਾ ਹਾਂਜੀ ਕੀ ਕਰਦੇ ਤੇ ਕਿਸੇ ਦਾ ਸ਼ੱਕ ਵਗੈਰਾ ਤਾਂ ਨਹੀਂ ਤੁਹਾਨੂੰ ਮੁਰਦੀ ਜਾਂਚ ਵਿੱਚ ਕੀ ਬਤ ਲੱਗ ਰਿਹਾ ਆਪਣੇ ਪਾਜੀ ਹਲੇ ਤਾਂ ਕੁਛ ਨਹੀਂ ਇਹ ਤਾਂ ਜਾਂਚ ਦਾ ਵਿਸ਼ਾ ਹੈ ਪੁਲਿਸ ਦੇਖੂਗੀ ਹੁਣ ਬਾਕੀ ਰਿਪੋਰਟ ਦਰਜ ਕਰਵਾਤੀ ਸੀ ਰਾਤੀ ਕੰਪਲੀਟ ਕਰਦੇ ਤੁਸੀਂ ਹਾਂਜੀ ਕੰਪਲੀਟ ਕਰਦੇ ਸੀ ਆ ਮਾਡਲ ਟੋਂ ਥਾਣੇ ਕੀਤੀ ਸੀ ਕੀ ਕਹਿੰਦੇ ਪੁਲਿਸ ਵਾਲੇ ਉਹ ਫੋਟੋਆਂ ਵਗੈਰਾ ਲਗਾ ਸੀ ਖਿੱਚ ਕੇ ਰਾਤੀ ਉਹ ਮੌਕਾ ਦੇਖ ਕੇ ਕਹੇ ਸੀ ਬਾਕੀ ਹੁਣ ਉਹਨੂੰ ਫਿਰ ਜਾਣੇ ਫਿਰ ਦੇਖਦੇ ਕੀ ਕਹਿੰਦੇ ਪਾਜੀ ਕੀ ਮੰਨ ਕਰਦੇ ਹਾਂ ਬਸ ਪਾਜੀ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੇ ਕਿਸੇ ਨੇ ਲੱਗੀ ਆ ਤਾਂ ਜਾਂ ਲਗਾਈ ਆ ਪਤਾ ਲੱਗਣਾ ਚਾਹੀਦਾ ਵੀ ਕੀ ਹੋਇਆ ਤੁਹਾਡਾ ਰੋਜ਼ੀ ਰੋਟੀ ਇਹ ਤੇ ਸੀਗਾ ਜੀ ਐਂਬੂਲੈਂਸ ਇਹ ਤੇ ਜਲਦੀ ਜਾ ਮੈਂ ਜੌਬ ਕਰਦਾ ਸੀਗਾ ਜੀ ਬਸ ਹੁਣ ਜਿਹੜੇ ਕੁ ਮਹੀਨਾ ਤੋਂ ਇਸ ਕਾਰੋਬਾਰ ਵਿੱਚ ਪਿਆ ਸੀਗਾ ਮੈਂ ਆ ਮਰੀਜ਼ਾਂ ਨੂੰ ਸਹੂਲਤ ਦੇ ਰਿਆ ਸੀ ਬਸ ਆਪਣੇ ਹਸਪੀਟਲ 'ਚ ਹੀ ਬਸ ਕਿੰਨਾ ਕ ਨੁਕਸਾਨ ਆ ਗੱਡੀ ਵੀ ਨਵੀਂ ਆ ਜਿਹੜੇ ਕੁ ਮਹੀਨਾ ਸਵਾ ਮਹੀਨਾ ਡੇਢ ਮਹੀਨਾ ਹੋਇਆ ਲੱਗਦਾ ਇਹ ਜੀ ਭਾਜੀ ਸਵਾ ਸਵਾ 8.5 ਲ ਦੀ ਮੈਨੂੰ ਆਨ ਰੋਡ ਪਈ ਸੀ ਮਿੰਦਲਾ ਦਾ ਸਾਰਾ ਨੁਕਸਾਨ ਹੀ ਹੋ ਚੁੱਕਿਆ ਮਤਲਬ ਬਚਿਆ ਕੁਝ ਨਹੀਂ ਗੱਡੀ ਵਿੱਚੋਂ ਸਾਡੇ ਦੋ ਇਨਸਟਾਲਮੈਂਟ ਗਈਆਂ ਹੈਗੀਆਂ ਬਸ 11450 ਰੁਪਏ ਦੋ ਵਾਰੀ ਦਿੱਤੇ ਆ ਉਹ ਬਾਕੀ ਸਾਰਾ ਨੁਕਸਾਨ ਹੀ ਇਹ ਦੇਖੋ ਤੁਸੀਂ